ਸਮਾਣਾ ਦਾ ਪਿੰਡ ਹੈ, ਤੁਸੀਂ ਦੇਖ ਰਹੇ ਹੋ ਵੀ ਇਹ ਤਰਖਾਣ ਮਾਜਰਾ, ਇਹ ਸੜਕ, ਇਸ ਸਾਈਡ ਦੇਖੋ ਸਮਾਣੇ ਤੋਂ ਸੜਕ ਆ ਰਹੀ ਹੈ, ਇਧਰੋਂ ਦੇਖੋ ਕਿੰਨਾ ਲੋਕ ਆ ਰਹੇ ਜਾ ਰਹੇ ਹੈ ਔਰ ਇਹ ਰਸਤਾ ਪਟਿਆਲੇ ਨੂੰ ਜਾ ਰਿਹਾ ਹੈ। ਪਟਿਆਲੇ ਵਾਲੇ ਰਸਤੇ ਦੇ ਉੱਤੇ ਤੁਸੀਂ ਦੇਖੋ ਵੀ ਪਾਣੀ ਕੀ ਨਿਕਾਸੀ ਨਾ ਹੋਣ ਕਰਕੇ ਜੇ ਬਰਸਾਤਾਂ ਸ਼ੁਰੂ ਹੋਈ, ਮਾਨਸੂਨ ਨੇ ਦਸਤਕ ਹੀ ਦਿੱਤੀ ਹੈ, 15 ਦਿਨ ਹੋ ਗਏ ਹੈ ਇੱਥੇ ਪਾਣੀ ਖੜਾ ਹੈ। panchayat ਵਿਭਾਗ ਦੇ ਅਧਿਕਾਰੀ ਔਰ ਪ੍ਰਸ਼ਾਸਨ ਦੇ ਅਧਿਕਾਰੀ ਕਦੋਂ ਇਸ ਬਾਰੇ ਧਿਆਨ ਦੇਣਗੇ? panchayat ਸੁੱਤੀ ਪਈ ਹੈ, ਪਤਾ ਨਹੀਂ ਕਿਉਂ ਨਹੀਂ ਕੰਮ ਕਰ ਰਹੀ, ਕੀ ਪਾਰਟੀ ਬਾਜੀ ਹੈ ਪਿੰਡ ਦੇ ਵਿੱਚ। ਗੱਲਬਾਤ ਕਰਦੇ ਇੱਕ ਨੌਜਵਾਨ ਖੜਾ ਹੈ ਪਿੰਡ ਦਾ।
ਜੀਤ ਸਿੰਘ ਜੀ। ਇਹ ਜੀ ਪਾਰਟੀਬਾਜੀ ਕਰਕੇ ਸਾਡੇ ਪਿੰਡ ਦੇ ਕੰਮ ਨਹੀਂ ਹੋ ਰਹੇ ਜੀ। ਸਾਡੇ ਨੌਜਵਾਨ ਸਰਪੰਚ ਸਾਹਿਬ ਜਿੱਤੇ ਨੇ ਤੇ ਉਹਨਾਂ ਦੀ ਪਤਾ ਨਹੀਂ ਖੁੰਦਕ ਹੈ, ਪਤਾ ਨਹੀਂ ਕੀ ਹੈ, ਬਾਹਰਲੇ ਬੰਦੇ ਜੋ ਮੈਂਬਰ ਬਣੇ ਨੇ ਉਹ ਕੰਮ ਨਹੀਂ ਕਰਨ ਦੇ ਨੇ। ਸਾਡੇ ਮੌਜੂਦਾ ਮੈਂਬਰ ਸਾਹਿਬ ਇਸ ਗਲੀ ਦੇ ਵਿੱਚ ਨੇ ਜਿਨ੍ਹਾਂ ਦੇ ਘਰ ਦੇ ਅੱਗੇ ਪਾਣੀ ਖੜਿਆ, ਪਰ ਉਹ ਪਾਣੀ ਦਾ ਨਿਕਾਸ ਨਹੀਂ ਹੋਣ ਦੇ ਰਹੇ ਸਿਰਫ ਆਪਣੀ ਹਿੰਡ ਕਰਕੇ। ਹੁਣ ਇਹਦੇ ਵਿੱਚ ਕੋਈ ਮੱਛਰ ਪੈਦਾ ਹੁੰਦਾ, ਕੋਈ ਜਾਨਲੇਵਾ ਬਿਮਾਰੀ ਪੈਦਾ ਹੁੰਦੀ ਹੈ, ਉਹਦਾ ਜ਼ਿੰਮੇਦਾਰ ਕੌਣ ਹੋਏਗਾ? ਸੱਪ ਨਿਕਲਿਆ ਜੀ, ਮੈਂ ਆਪ ਸੱਪ ਮਾਰਿਆ, ਮੇਰਾ ਘਰ ਬਿਲਕੁਲ ਐਂਡ ਤੇ ਹੈਗਾ, ਮੈਂ ਆਪ ਸੱਪ ਮਾਰਿਆ, ਮੇਰੇ ਕੋਲ ਵੀਡੀਓ ਵੀ ਪਈ ਹੈ ਬਕਾਇਦਾ। ਹੁਣ ਜੇ ਕਿਸੇ ਬੱਚੇ ਦੇ ਲੜ ਜੇ, ਉਹਦਾ ਜ਼ਿੰਮੇਦਾਰ ਫਿਰ ਕੀ ਕਰੇਗੀ panchayat? ਫਿਰ ਵਿਹਲਾ ਹੱਥ ਨਹੀਂ ਆਣਾ, ਪਰ ਇਹ ਮਾਨਸਿਕਤਾ ਤੋਂ ਜਾਗਣ ਤੇ ਪਿੰਡ ਦੇ ਵਿਕਾਸ ਕਰਨੀ ਹੋਣ।
ਪਿੰਡ ਦੇ ਤੁਹਾਡੇ ਘਰ ਦੇ ਮੂਹਰੇ ਕੀ ਹਾਲਾਤ ਹੈ?
ਤਰਖਾਣ ਮਾਜਰਾ। ਬਸ ਬਹੁਤ ਹਾਲਾਤ ਮਾੜੇ ਹੀ ਨੇ।
ਕਿੰਨੇ ਦਿਨ ਤੇ ਪਾਣੀ ਖੜਾ ਹੈ?
ਇਹ ਤਾਂ 2 ਮਹੀਨੇ ਹੋ ਗਏ ਵੀਰ ਖੜੇ ਨੂੰ, ਨਹੀਂ ਲੰਘ ਸਕਦੇ, ਅੰਦਰੇ ਅੜੇ ਬੈਠੇ ਆ।
ਬਾਹਰ ਜਾਂਦੇ ਨਹੀਂ?
ਨਹੀਂ ਨਿਕਲਦੇ, ਡਰ ਬਿਮਾਰੀ ਵੀ ਫੈਲ ਸਕਦੀ ਹੈ ਵੀਰ, ਗਿਰ ਵੀ ਸਕਦੇ ਹੈ। ਮੈਂ ਵੀ ਲੰਗੜੀ ਹਾਂ, ਗਿਰ ਸਕਦੀ ਹਾਂ ਵਿੱਚ। ਮੈਂ ਤਾਂ ਬਾਹਰ ਨਹੀਂ ਨਿਕਲਦੀ, 2 ਮਹੀਨੇ ਹੋ ਗਏ। ਉਮਰ ਤਾਂ ਮੇਰੀ 90 ਸਾਲ ਦੀ ਹੈ। ਖੜਦੇ ਤੇ ਪਹਿਲਾਂ ਵੀ ਬਥੇਰੇ ਬਾ, ਹੁਣ ਤਾਂ ਜਮੀ ਪੱਟੀ ਮੈਂ ਇਸੇ ਕਰਤੀ ਵੀਰ, ਪਹਿਲਾਂ ਤਾਂ ਕੱਢ ਕੁੱਢ ਵੀ ਦਿੰਦੇ ਤੇ।
ਬੀਏ ਕਰ ਰਹੇ ਜੀ।
ਕੀ ਹਾਲਾਤ ਹੈ ਰੋਡ ਦੇ?
ਪਿੰਡ ਦੇ ਮਾੜਾ ਹਾਲ ਹੈ ਜੀ। ਮੈਂਬਰ ਸਾਹਿਬ ਜਿਹੜੇ ਪਿੰਡ ਦੇ ਕੰਮ ਨਹੀਂ ਕਰਨ ਦਿੰਦੇ ਜੀ ਨਾਲ ਰਲ ਕੇ ਜੀ, ਤੇ ਜਿਹੜੇ ਇਹਨਾਂ ਦੇ ਪਿੰਡ ਦੇ ਮੈਂਬਰਾਂ ਨੂੰ ਇਹ ਧਿਆਨ ਦੇਣਾ ਚਾਹੀਦਾ ਕਿ ਪਾਰਟੀ ਬਾਜੀ ਛੱਡ ਕੇ ਪਿੰਡ ਦੇ ਵਿਕਾਸ ਕਰਨ ਨੂੰ ਧਿਆਨ ਦੇਣ ਜੀ।
ਕਿੰਨੀ ਮੁਸ਼ਕਿਲ ਆ ਰਹੀ, ਕਿੰਨੇ ਦਿਨ ਹੋ ਗਏ ਪਾਣੀ ਨੂੰ?
ਪਿੰਡ ਦੇ ਕਾਫੀ ਟਾਈਮ ਹੋ ਗਿਆ, ਮਹੀਨੇ ਤੋਂ ਮੀਂਹ ਤੋਂ ਪਹਿਲਾਂ ਦੀ ਪਹਿਲਾਂ ਆ ਰਹੀ। ਮੀਂਹ ਹਜੇ ਪੈ ਨਹੀਂ ਰਹੇ, ਮੀਂਹ ਦਾ ਮੌਸਮ ਹੀ ਨਹੀਂ ਸ਼ੁਰੂ ਹੋ ਰਿਹਾ ਤੇ ਪਾਣੀ ਖਾਸਾ ਖੜੂਗਾ ਜੀ, ਘਰਾਂ 'ਚ ਵੜੂਗਾ ਲੋਕਾਂ ਦੇ ਜੀ।
ਮੀਂਹ ਪੈ ਗਿਆ ਫਿਰ ਕੀ ਬਣੂ? ਇਹ ਦੇਖੋ ਲੋਕ ਹੈ ਨਾ ਦੂਜੇ ਦੂਜੇ ਰਸਤੇ ਪਿੰਡੋਂ ਘੁੰਮ ਕੇ ਪਰਲੇ ਪਾਸੇ ਨੂੰ ਘੁੰਮ ਕੇ ਇੱਧਰੋਂ ਆਉਂਦੇ ਆ। ਕਿੰਨੀ ਮੁਸ਼ਕਿਲ ਦਾ ਸਾਹਮਣਾ ਇੱਥੇ ਲੋਕਾਂ ਨੂੰ ਕਰਨਾ ਪੈ ਰਿਹਾ। ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਧਰ ਤਾਂ ਜੀ ਬਸ ਐਂ ਹੈ ਜੀ, ਵਿਕਾਸ ਹੈ ਨਹੀਂ ਕਿਤੇ ਸਾਡੇ। ਪਾਣੀ ਦਾ ਨਾ ਸਾਡੇ ਪਹਿਲੇ ਸਰਪੰਚਾਂ ਨੇ ਕਰਿਆ, ਨਾ ਕੋਈ panchayat ਕੋਈ ਸਾਥ ਦੇ ਰਹੀ ਹੈ, ਨਾ ਕੋਈ ਮੈਂਬਰ ਸਾਥ ਦੇ ਰਹੇ ਨੇ।
ਹੁਣ ਕੀ ਮੁਸ਼ਕਿਲ ਆ ਰਹੀ ਹੈ?
ਮੁਸ਼ਕਲ ਤਾਂ ਜੀ ਬਾਰਸਾਂ ਦਾ ਪਾਣੀ ਹੈ, ਸੀਵਰੇਜ ਬੰਦ ਹੋਏ ਪਏ ਨੇ।
ਅਜੇ ਬਰਸਾਤਾਂ ਹੋਈਆਂ ਨਹੀਂ।
ਹੈ ਜੀ?
ਅਭੀ ਤਾਂ ਬਰਸਾਤਾਂ ਹੀ ਨਹੀਂ ਹੋਈਆਂ।
ਹਾਂ ਜੀ ਹਾਂ, ਇਹ ਤਾਂ ਬਰਸਾਤਾਂ
ਜ਼ਿਆਦਾ ਬਰਸਾਤ ਹੋ ਗਈ ਫਿਰ ਕੀ ਬਣੂ?
ਬਾਅਦ 'ਚ ਫਿਰ ਦੇਖੀ ਜਾਊ, ਪਾਣੀ ਲੰਘੀ ਜਾਊਗਾ ਜੀ ਹੌਲੀ ਹੌਲੀ।
ਭਗਵੰਤ ਸਿੰਘ ਜੀ।
ਆਪ ਭਗਵਾਨ ਇਸੇ ਪਿੰਡ ਦੇ ਹੋ?
ਹਾਂਜੀ।
ਹਾਂ, ਤਾਂ ਕੀ ਹਾਲਾਤ ਹੈ ਇੱਥੇ ਰੋਡ?
ਹਾਲਾਤ ਜੀ ਬਹੁਤ ਬੁਰੇ ਹਾਲ ਨੇ ਜੀ। ਮੈਂਬਰ ਸਰਪੰਚ ਦਾ ਸਾਥ ਨਹੀਂ ਦਿੰਦੇ ਹੈਗੇ ਜੀ। ਸਰਪੰਚ ਇਕੱਲਾ ਕੀ ਕਰੇ ਜੀ? ਜੇ ਮਤਲਬ ਮਤਾ ਪਊਗਾ ਤਾਂ ਹੀ ਕੰਮ ਹੋਊਗਾ ਜੀ। ਸਰਪੰਚ ਆਪਦੇ ਵੱਲੋਂ ਤਾਂ ਨਹੀਂ ਕਰ ਸਕਦਾ ਕੰਮ ਇਹ।
ਅਸੀਂ ਇੱਧਰ ਪਟਿਆਲੇ ਜਾ ਰਹੇ ਸੀਗੇ ਜੀ, ਸਾਨੂੰ ਐ ਸੀ ਰਸਤਾ ਇਹ ਚਲੋ ਸਾਫ਼ ਹੋਏਗਾ ਤੇ ਇਤਨਾ ਹੀ ਬੁਰਾ ਹਾਲ ਹੈ।
ਰਸਤਾ ਤਾਂ ਸਾਫ਼ ਤਾਂ, ਪਰ ਹੁਣ ਤਾਂ ਹਾਲਾਤ ਮਾੜੇ ਹੈ।
ਹਾਂ, ਇਹ ਮਾੜੇ ਨੇ ਜੀ ਬਹੁਤ।
ਇਹ ਤੁਸੀਂ ਦੇਖੋ, ਇਹ ਹਾਲਾਤ ਮਾੜੇ ਹੈ। ਸਰਦਾਰ ਜੀ ਖੜੇ ਹੈ ਇੱਥੇ ਟਰੈਕਟਰ ਤੇ, ਇਸੀ ਪਿੰਡ ਦੇ ਵਸਨੀਕ ਹੋਣੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ ਜੀ?
ਅਮਰੀਕ ਸਿੰਘ ਜੀ।
ਹਾਂ, ਅਮਰੀਕ ਸਿੰਘ ਜੀ, ਇਸੀ ਪਿੰਡ ਦੇ ਹੋ ਤੁਸੀਂ?
ਹਾਂਜੀ, ਇਹ ਸੀਵਰੇਜ ਬੰਦ ਹੋਇਆ ਹੋਇਆ ਜੀ।
ਹੈ ਜੀ?
ਸੀਵਰੇਜ ਬੰਦ ਹੋਇਆ ਹੋਇਆ ਜੀ, ਕਰਾ ਰਹੀ ਹੈ panchayat.
ਤੇ ਜੇ ਕਿਰਾਇਆ ਹੁੰਦਾ ਤਾਂ ਪਾਣੀ ਖੜੇ।
ਹਾਂਜੀ।
ਦੇਖੋ ਤੁਸੀਂ ਕਿ ਇਹ 15 ਦਿਨ, ਮੇਰਾ ਮੁੰਡਾ ਹੀ 15 ਦਿਨ ਪਹਿਲੇ ਇੱਥੇ ਲੰਘਿਆ ਸੀ, ਵੀ ਹਾਲਾਤ ਹੀ ਤੇ ਅੱਜ ਵੀ ਹਾਲਾਤ ਹੈ।
ਹਾਂਜੀ, ਹੋ ਗਏ, ਹੋ ਗਏ, 15 ਦਿਨ ਤਾਂ ਹੋ ਗਏ। ਹਾਂਜੀ। ਹਾਂਜੀ।
ਤੁਸੀਂ ਮੈਂਬਰ panchayat ਮੈਂਬਰ ਹੋ, ਫਿਰ ਸਰਪੰਚ ਕੰਮ ਨਹੀਂ ਕਰ ਰਿਹਾ ਹੈ ਕਿ ਤੁਸੀਂ ਨਾਲ ਸਾਥ ਨਹੀਂ ਦੇ ਰਹੇ?
ਹਾਂਜੀ। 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 ਨਹੀਂ, ਉਹਦਾ ਹੈ ਨਹੀਂ, ਬਹੁਮਤ ਨਹੀਂ ਹੈਗਾ ਪੂਰਾ। ਕਰ ਰਹੇ ਆ, ਆਉਂਦੀ ਆ ਮਸ਼ੀਨ, ਅੱਜ ਆਊਗੀ।
ਅੱਜ ਆਊਗੀ?
ਹਾਂਜੀ।
ਅਮਰੀਕਾ ਤੁਹਾਡੇ ਨਾਲ?
ਹਾਂਜੀ, ਆਊਗੀ ਅੱਜ।
ਹਾਂ, ਇਹ ਦੇਖੇ ਪੰਚਾਇਤ ਮੈਂਬਰ ਵੀ ਹੈ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਇਹ ਇੱਥੇ ਦੁਕਾਨ ਤੇ ਇੱਥੇ ਬੈਠੇ ਰਹਿੰਦੇ। ਕੀ ਨਾਮ ਹੈ ਤੁਹਾਡਾ ਜੀ?
ਮੇਵਾ ਸਿੰਘ ਜੀ।
ਹਾਂ, ਮੈਂ ਉਸੇ ਕੀ ਹਾਲਾਤ ਹੈ ਉਰੇ?
ਬਹੁਤ ਬੁਰਾ ਹਾਲਾਤ ਹੈ ਜੀ।
ਲੰਘ ਸਕਦੇ ਇੱਥੇ ਕੋਈ?
ਨਾਚੋ ਕੋਲ ਲੰਘਦਾ ਜੀ, ਕੋਈ ਨਹੀਂ, ਉਹ ਉੱਪਰ ਨੂੰ ਜਾਂਦੇ ਗੇੜਾ ਦੇ ਕੇ।
ਹੈ ਗੇੜਾ ਦੇ ਜਾਣਾ ਪੈਂਦਾ।
ਹਾਂ ਜੀ।
ਅਜੇ ਜ਼ਿਆਦਾ ਮੀਂਹ ਪੈ ਗਿਆ, ਪਰਮਾਤਮਾ ਨੇ ਮੌਨਸੂਨ ਸ਼ੁਰੂ ਹੋ ਗਈ ਹੈ, ਕੀ ਬਣਨਾ ਹੈ?
ਹਾਂ ਜੀ। ਮਤਲਬ ਇਹਦਾ ਪਾਉਂ ਤੋਂ ਪਹਿਲਾਂ ਖੜਾ ਜੀ, ਮੀਂਹ ਤੋਂ ਹਾਲੇ ਮੀਂਹ ਤਾਂ ਬੁਰਾ ਹਾਲ ਹੋ ਜੂਗੇ।
ਨਹੀਂ ਹਾਲਾਤ ਜੇ ਚਲੋ ਆਪਾਂ ਕਹਿੰਦੇ ਵੀ ਜੋ ਸਰਪੰਚ ਆ ਜਿਹੜਾ ਬਣ ਗਿਆ, ਮੈਂਬਰ ਵੀ ਬਣ ਗਏ, ਵੀ ਸਾਰੇ ਰਲ ਮਿਲ ਕੇ ਇਕੱਠਾ ਕੰਮ ਹੋ ਜਾਵੇ ਤਾਂ ਪਾਣੀ ਤਾਂ ਹੋਣਾ ਚਾਹੀਦਾ ਨਾ।
ਹਾਂ, ਕੰਮ ਤਾਂ ਹੋਣਾ ਚਾਹੀਦਾ ਹੈ।
ਵੀ ਬੁਰਾ ਹਾਲ ਹੈ ਇੱਥੋਂ ਉੱਤੇ ਬੁਰਾ ਹਾਲ, ਜੇ ਕੋਈ ਬਿਮਾਰੀ ਫੈਲ ਗਈ ਦੱਸੋ ਸਾਰਿਆਂ ਨੂੰ ਦਿੱਕਤ ਆਉਂਦੀ ਹੈ।
ਇਹ ਮੇਨ ਰਸਤਾ ਪਟਿਆਲੇ ਨੂੰ,
ਮੇਨ ਰਸਤਾ ਜੀ ਸਮਾਣੇ ਤੋਂ ਪਟਿਆਲਾ ਮੇਨ ਰਸਤਾ ਹੈ।
ਇਹ ਮੇਨ।
ਉੱਥੇ ਨਾ ਗ੍ਰਾਮ panchayat ਦਾ ਜਿਹੜਾ ਕੋਰਮ ਹੈ, ਉਹਦੀ ਸਮੱਸਿਆ ਹੈਗੀ। panchayat ਦਾ ਕੋਰਮ ਪੂਰਾ ਹੋਣ ਨਾਲ ਨਾ ਹੋਣ ਕਾਰਨ ਜਿਹੜੀ ਉੱਥੇ ਕੰਮ ਦੀ ਜਿਹੜੀ ਦਿੱਕਤ ਆ ਰਹੀ ਹੈ, ਉਹਦੇ ਕਾਰਨ ਜਿਹੜੀ ਸੀਵਰੇਜ ਦੀ ਸਫਾਈ ਨਾ ਹੋਈ, ਉਹਦੇ ਕਰਕੇ ਜਿਹੜਾ ਪਾਣੀ ਖੜ੍ਹਾ ਉੱਥੇ। ਉਹ ਅੱਜ ਅਸੀਂ ਆਪਦੇ ਪੱਧਰ 'ਤੇ ਮੈਂ ਮਸ਼ੀਨ ਨਾਲ ਤਾਲਮੇਲ ਕਰਕੇ ਜਿਹੜੀ ਆਪਣੇ ਸੀਵਰੇਜ ਵਿਭਾਗ ਤੋਂ ਮਸ਼ੀਨ ਲੈ ਕੇ ਉਹ ਭੇਜ ਰਹੇ ਹਾਂ ਅਤੇ ਉਹਦੇ ਨਾਲ ਜਿਹੜੇ ਉਹਦਾ ਅੱਜ ਹੱਲ ਕਰਵਾ ਦਿੱਤਾ ਜਾਊਗਾ। ਅਤੇ ਅੱਗੇ ਲਈ ਅਸੀਂ ਸਰਪੰਚ ਅਤੇ ਉਹਨਾਂ ਨੂੰ DDPO ਸਾਹਿਬ ਨੇ ਚਿੱਠੀ ਵੀ ਕੱਢੀ ਹੈ, 2 ਤਰੀਕ ਨੂੰ ਬੁਲਾਏ ਨੇ ਉਹ, ਉਹਨਾਂ ਦੇ ਜਿਹੜਾ ਕੋਰਮ ਦੀ ਸਮੱਸਿਆ ਉਹ ਵੀ ਹੱਲ ਕਰਕੇ ਜਿਹੜਾ ਪਿੰਡ ਦਾ ਵਿਕਾਸ ਕਰਵਾਇਆ ਜਾਊਗਾ ਅਤੇ ਜੇ ਕੋਈ ਉਹਦੇ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ।
ਕਿਉਂਕਿ ਮੈਂ ਮੇਰੇ ਸਾਹਿਬ, ਹੁਣ ਉੱਥੇ ਮਾਨਸੂਨ ਆ ਗਿਆ, ਆਪਾਂ ਨੂੰ ਪਤਾ ਹੈ, ਉੱਥੇ ਹੁਣ ਇਸ ਪਾਣੀ ਨਾਲ ਮੱਛਰ ਬਹੁਤ ਜ਼ਿਆਦਾ ਹੈ, ਉਹ ਬਿਮਾਰੀ ਫੈਲਣਾ ਖਤਰਾ ਹੈ।
ਇਹ ਸਾਨੂੰ ਪਤਾ ਹੀ ਹੈ। ਮੈਂ ਤਾਂ ਹੀ ਮੈਂ ਆਪਦੇ ਪੱਧਰ 'ਤੇ ਅੱਜ ਆਪ ਤਾਲਮੇਲ ਕਰਕੇ ਅਸੀਂ ਨਿੱਜੀ ਤੌਰ 'ਤੇ ਦਿਲਚਸਪੀ ਲੈਂਦੇ ਹੋਏ ਜਿਹੜੇ ਉਹ ਉੱਥੇ ਮਸ਼ੀਨ ਭੇਜ ਰਹੇ ਹਾਂ। ਜਿਹੜਾ ਉਹਦਾ ਖਰਚਾ ਵੀ ਅਸੀਂ ਆਪਣੇ ਪੱਲਿਓਂ ਕਰਾਂਗੇ ਜਾਂ ਉਹਨਾਂ ਨੂੰ ਜਿਹੜੇ ਉੱਥੇ ਉਹ ਹੈਗਾ ਸਮਾਜ ਸੇਵਕ ਨੇ, ਉਹਨਾਂ ਵੱਲੋਂ ਕੀਤਾ ਜਾਊਗਾ। ਉਸ ਤੋਂ ਬਾਅਦ ਸਾਡੇ DDPO ਸਾਹਿਬ ਨੇ ਉਹਨਾਂ ਨੂੰ panchayat ਨੂੰ ਬੁਲਾਇਆ 2 ਤਰੀਕ ਨੂੰ ਅਤੇ ਉਹਦੇ 'ਚ ਦੇਖਿਆ ਜਿਹੜਾ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਅਤੇ ਅੱਗੇ ਵਾਸਤੇ ਜਿਹੜਾ panchayat ਦਾ ਜਿਹੜਾ ਕੰਮ ਨਿਰਵਿਘਨ ਚਾਲੂ ਹੋ ਸਕੇ।
ਠੀਕ ਹੈ। ਇਹ ਦੇਖੋ, ਜਿਹੜੀ ਆਪਸ ਦੇ ਵਿੱਚ ਪਾਰਟੀਬਾਜ਼ੀ ਹੈ ਮੈਂਬਰਾਂ ਦੀ ਤੇ ਸਰਪੰਚ ਦੀ, ਉਹਦੇ ਕਰਕੇ ਵਿਕਾਸ ਕਾਰਜ ਰੁਕ ਜਾਂਦੇ ਹੈ ਔਰ ਉਸਕਾ ਖਾਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਪਾਰਟੀਬਾਜ਼ੀ ਤੋਂ ਉੱਠ ਕੇ ਪਿੰਡ ਦਾ ਸਾਂਝਾ ਕੰਮ ਹੈ। ਇਹ ਸੜਕ ਹੈ ਜਿਹੜੀ, ਇਸ ਤੇ ਇਹ ਨਹੀਂ ਖਾਲੀ ਪਿੰਡ ਦੇ ਲੋਕ ਲੰਘਦੇ ਹੈ, ਸਮਾਣੇ ਤੋਂ ਜਾਣ ਵਾਲਾ, ਪਟਿਆਲੇ ਜਾਣ ਵਾਲਾ, ਪਿਛਲੇ ਪਿੰਡ ਮਿਆਲ ਕਲਾਂ, ਮਿਆਲ ਖੁਰਦ ਔਰ ਜਿੰਨੇ ਪਿੰਡ ਪਿੱਛੇ ਲੱਗਦੇ ਹੈ, ਸਮਾਣੇ ਸਾਈਡ ਤੋਂ ਕੋਈ ਬੰਦਾ ਆਉਂਦਾ ਹੈ, ਹਾਈਵੇ 'ਤੇ ਕਈ ਵਾਰ ਜਾਮ ਲੱਗ ਜਾਂਦੇ, ਤਾਂ ਇਸੀ ਰਸਤੇ ਜਿਹੜਾ ਇਹ ਬਾਇਆ ਤਰਖਾਣ ਮਾਜਰਾ ਢੈਂਠਲ ਹੋ ਕੇ ਲੋਕ ਪਟਿਆਲਾ ਜਾਂਦੇ ਹੈ। ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਇਸ ਮਸਲੇ ਨੂੰ ਜਲਦੀ ਹੱਲ ਕਰਕੇ ਦੋਨੋਂ ਮੈਂਬਰਾਂ ਨੂੰ ਤੇ ਸਰਪੰਚ ਨੂੰ ਬਿਠਾ ਕੇ ਵਿਕਾਸ ਕਾਰਜ, ਇਹ ਪਾਣੀ ਕੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਪਿੰਡ ਦੇ ਵਿੱਚ ਕੋਈ ਬਿਮਾਰੀ ਨਾ ਫੈਲ ਸਕੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.